ਕਾਨੂੰਨ ਵਿਵਸਥਾ ਨੂੰ ਹੋਰ ਮਜ਼ਬੂਤ ਬਣਾਉਣ ਲਈ ਪੁਲਿਸ ਵੱਲੋਂ ਕਸਬਾ ਫਤਿਹਗੜ੍ਹ ਚੂੜੀਆਂ ਵਿੱਚ ਵਿਸ਼ੇਸ਼ ਸਰਚ ਅਭਿਆਨ ਚਲਾਇਆ ਗਿਆ। ਇਸ ਦੌਰਾਨ ਸ਼ੱਕੀ ਵਿਅਕਤੀਆਂ ਦੀ ਜਾਂਚ ਕੀਤੀ ਗਈ ਅਤੇ ਇਲਾਕੇ ਵਿੱਚ ਸੁਰੱਖਿਆ ਪ੍ਰਬੰਧ ਹੋਰ ਕੜੇ ਕੀਤੇ ਗਏ। ਦਿਵਿਆ ਪੰਜਾਬ ਨਿਊਜ਼ ਚੈਨਲ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਵਿਪਨ ਕੁਮਾਰ ਨੇ ਕਿਹਾ ਕਿ ਇਸ ਅਭਿਆਨ ਦਾ ਮੁੱਖ ਮਕਸਦ ਅਪਰਾਧਿਕ ਤੱਤਾਂ ਤੇ ਨਕੇਲ ਪਾਉਣਾ ਅਤੇ ਲੋਕਾਂ ਨੂੰ ਸੁਰੱਖਿਅਤ ਮਾਹੌਲ ਪ੍ਰਦਾਨ ਕਰਨਾ ਹੈ। ਉਨ੍ਹਾਂ ਨੇ ਦੱਸਿਆ ਕਿ ਅਜਿਹੇ ਸਰਚ ਅਭਿਆਨ ਅੱਗੇ ਵੀ ਜਾਰੀ ਰਹਿਣਗੇ ਤਾਂ ਜੋ ਇਲਾਕੇ ਵਿੱਚ ਸ਼ਾਂਤੀ ਅਤੇ ਕਾਨੂੰਨ ਬਣਿਆ ਰਹੇ। ਪੁਲਿਸ ਨੇ ਨਾਗਰਿਕਾਂ ਨੂੰ ਅਪੀਲ ਕੀਤੀ ਕਿ ਕਿਸੇ ਵੀ ਸ਼ੱਕੀ ਗਤੀਵਿਧੀ ਬਾਰੇ ਤੁਰੰਤ ਜਾਣਕਾਰੀ ਦੇਣ, ਤਾਂ ਜੋ ਸਮੇਂ ਸਿਰ ਕਾਰਵਾਈ ਕੀਤੀ ਜਾ ਸਕੇ।
ਪ੍ਰਹਾਰ ਚਲਾਇਆ ਗਿਆ ਸੀ, ਆਪਰੇਸ਼ਨ ਪ੍ਰਹਾਰ, ਉਹਦੇ ਬੜੇ ਸ਼ਲਾਘਾਯੋਗ ਰਿਜ਼ਲਟ ਮਿਲੇ। ਉਸ ਤੋਂ ਬਾਅਦ ਹੁਣ ਸਾਡਾ ਪ੍ਰਹਾਰ 2 ਆਪਰੇਸ਼ਨ ਚੱਲ ਰਿਹਾ ਹੈ, ਜਿਹਦਾ ਅੱਜ ਥਰਡ ਡੇ ਹੈ। ਉਸਦੇ ਤਹਿਤ ਹੀ ਅੱਜ ਅਸੀਂ ਮਾਨਯੋਗ ਡੀਆਈਜੀ ਬਾਰਡਰ ਰੇਂਜ ਸੰਦੀਪ ਗੋਇਲ ਜੀ ਅਤੇ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕਾਸੋ ਆਪਰੇਸ਼ਨ ਬੱਸ ਸਟੈਂਡ ਫਤਿਹਗੜ੍ਹ ਚੂੜੀਆਂ ਵਿਖੇ ਕਰ ਰਹੇ ਹਾਂ। ਇਹ ਅਸੀਂ ਆਪਣੀ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਦੀ ਫੋਰਸ ਦੇ ਨਾਲ ਕਰ ਰਹੇ ਹਾਂ। ਇਹਦੇ ਤਹਿਤ ਅਸੀਂ ਜਿੰਨੇ ਵੀ ਆਪਣੇ ਇਲਾਕੇ ਦੇ ਜਿਹੜੇ ਏਰੀਏ ਦੇ ਭੀੜ ਭਾੜ ਇਲਾਕੇ ਦੀ ਥਾਵਾਂ ਨੇ, bus stand, station, railway station ਵਗੈਰਾ, ਉਹ ਸਰਚ ਕਰ ਰਹੇ ਹਾਂ। ਤੇ ਮੇਰੀ ਸਾਰੇ ਜਿਹੜੇ ਆਮ ਪਬਲਿਕ ਨੂੰ ਇੱਕ ਅਪੀਲ ਹੈ ਕਿ ਰਲ ਮਿਲ ਕੇ ਅਸੀਂ ਸਾਰੇ ਆਪਣੇ ਦੇਸ਼ ਨੂੰ, ਆਪਣੇ ਪ੍ਰਦੇਸ਼ ਨੂੰ, ਆਪਣੇ ਇਲਾਕੇ ਨੂੰ ਨਸ਼ਾ ਮੁਕਤ ਕਰੀਏ। ਤੇ ਜੇ ਕਿਸੇ ਕੋਈ ਇਨਫੋਰਮੇਸ਼ਨ ਹੋਵੇ, ਉਹ ਸਾਡੇ ਨਾਲ ਸ਼ੇਅਰ ਕਰ ਸਕਦਾ ਹੈ। ਐਸਐਚਓ ਸਾਹਿਬਾਨ, ਮੈਂ 24 ਆਵਰ ਹਾਜ਼ਰ ਹਾਂ, ਪ੍ਰੈਜ਼ੈਂਟ ਹਾਂ, ਅਵੇਲੇਬਲ ਹਾਂ, ਉਹਨਾਂ ਨੂੰ ਆਪਣੀ ਇਨਫੋਰਮੇਸ਼ਨ ਦੇ ਸਕਦੇ ਹਨ। ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਦੀ ਹੈਲਪਲਾਈਨ ਚੱਲਦੀ ਹੈ, 979791 00200 ਨਾਮ ਤੇ, ਉੱਥੇ ਆਪਣੀ ਇਨਫੋਰਮੇਸ਼ਨ ਦੇ ਸਕਦੇ ਹਨ। ਇਸ ਤੋਂ ਇਲਾਵਾ 112 ਦੀ ਹੈਲਪਲਾਈਨ ਹੈ, ਕੋਈ ਵੀ ਵਿਅਕਤੀ ਆਪਣੀ 112 ਤੇ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦਾ ਹੈ। ਉਸ ਦੀ ਆਇਡੈਂਟੀਟੀ ਜਿਹੜੀ ਹੈ ਉਹ ਬਿਲਕੁਲ ਸੇਫ ਐਂਡ ਸਿਕਿਉਰ ਰਹੇਗੀ, ਉਹ ਕਿਸੇ ਵੀ ਨਸ਼ਰ ਨਹੀਂ ਹੋਏਗੀ। ਤੇ ਉਹ ਆਪਣੀ ਕਿਸੇ ਤਰ੍ਹਾਂ ਦੀ ਮੂਵੀ ਬਣਾ ਕੇ, ਕਿਸੇ ਵੀਡੀਓ ਬਣਾ ਕੇ, ਮੂਵੀਜ਼ ਜਾਂ ਵਟਐਵਰ, ਉਸ ਦਾ ਉਹ ਇੱਕ ਮੈਸੇਜ ਬਣਾ ਕੇ ਉਹ ਸ਼ੇਅਰ ਕਰ ਸਕਦਾ ਹੈ। ਉਸਦੀ ਆਇਡੈਂਟੀਟੀ ਜਿਹੜੀ ਆ ਉਹ ਜਿਵੇਂ ਦੱਸਿਆ ਕਿ ਸਿਕਿਉਰ ਰਹੇਗੀ, ਉਹ 'ਤੇ ਐਕਟ ਹਰ 100% ਹੋਵੇਗਾ। ਤੇ ਬਿਲਕੁਲ ਨਿਰੋਲ ਸੱਚੀ ਸੁੱਚੀ ਇਨਫੋਰਮੇਸ਼ਨ ਸ਼ੇਅਰ ਕਰੋ। ਅਸੀਂ ਵਚਨਬੱਧ ਹਾਂ, ਪੰਜਾਬ ਪੁਲਿਸ ਵਚਨਬੱਧ ਹੈ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ।
ਇਹ ਸਾਰੇ
ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਅੱਜ ਚੈਕਿੰਗ ਹੋ ਰਹੀ ਜੀ?
ਅਸੀਂ ਆਪਣੇ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਕਰ ਰਹੇ ਹਾਂ। ਇਸ ਤੋਂ ਇਲਾਵਾ ਫਿਲਹਾਲ ਮੈਂ ਜੋ ਮੇਰੀ ਨੌਲੇਜ ਮੁਤਾਬਕ ਫਿਲਹਾਲ ਅਸੀਂ ਆਪਣੇ ਡਿਸਟ੍ਰਿਕਟ ਬਟਾਲੇ ਵਿੱਚ ਸਾਰੇ ਸਬ ਡਿਵੀਜ਼ਨ ਕਰ ਰਹੀ ਹੈ।
ਪੰਕਜ ਪਾਂਦੀ, Divya Punjab TV, ਫਤਿਹਗੜ੍ਹ ਚੂੜੀਆਂ।